моей রі র রর রব রর�, রর রব র রব রর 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 রব র র র� Radio ਪਾਈ ਨਹੀਂ ਆਦੇ ਜਾ ਬਿੱਕੀ ਆ ਬਾਈ ਦੇ ਆਲੀ ਮੇ ਤੇ ਹਾਤੋੜੀਆ ਬਾਨੇ ਬੋੜੀਆ ਬੰਨ ਦੇ ਓਏ ਬੋੜੀਆ ਆਪਣੇ ਕੁਟੀ ਤੇ ਬਿੱਕੀ ਬਿੱਕੀ ਪਾ ਪਾ ਕੇ ਬੈਠੇ ਕਦ ਚੌੜਾ ਬੋੜੀ ਦਿਨ ਲੈ ਕੇ ਫਾੜ ਬਿੱਕੀ ਹੋਲਾ ਦੇ ਹੋਲਾ ਕੇ ਪੀਲਾ ਦੇ ਬਿੱਕੀ ਨਾਲ ਦੇ ਮੇਰੇ ਵੀਰ ਦੇ ਵੀ ਆ ਦੇ ਯਾਰ ਇਹ ਮਰਾ ਗੱਡੀ ਲਿਆ ਓ ਚੋਟੇ ਗੱਡੀ ਲਿਆ ਓ ਚੱਟੀ ਕਿਥਾ ਬਿੱਕੀ ਬਿੱਕੀ ਨਹੀਂ ਖੜਿਆ ਮੇਰੀ ਕੀ ਟੂ ਮਾ ਤੋਂ ਮੰਗਦੇ ਬਸ ਭੈਣ ਚੋ ਦਸਾ ਪਾ ਕੇ ਐਂ ਜਗਾ ਉੱਤੇ ਵਿਕੀ ਵਿਕੀ ਪਰ ਜੀ ਪੀਲਾ ਹਾਊਸ ਲਗਾ ਪਾਣੀ ਲੈਗਾ ਪਾਣੀ ਕਿ ਨਾ ਪਈ ਮੇਰਾ ਨਾਮ ਸੰਜੀਵ ਕੁਮਾਰ ਜੀ ਖਾਣੇ ਦੋ ਜੀ ਤੇ ਇੱਥੇ ਮੇਰੀ ਸਿਸਟਰ ਦੀ ਵਿਆਹ ਹੋਈ ਸੀ ਕਿ ਉਹ ਤੇ ਬਟੋਈ ਕਲਾ ਜੀ ਕੀ ਗੱਲ ਹੈ ਵੀ ਵੀਡੀਓ ਵਾਲੇ ਰੋ ਰਹੀ ਲੜਾਈ ਦੀ ਕੀ ਮੈਟਰ ਕੀ ਹੈ ਇਹ ਭਾਈ ਉਹਨਾਂ ਦੀ ਆਪਸ ਹੀ ਕੋਈ ਗੋਲਡ ਗੋਲ ਦਾ ਟੱਕਰ ਜੀਗਾ ਕੋਈ ਬੇ ਮੇਰੀ ਸਿਸਟਰ ਰਹਾ ਨੇ ਉਹਨਾਂ ਤੋਂ ਲੈਣਾ ਉਹਨਾਂ ਦੀ ਮਾਂ ਤੋਂ ਤੇ ਵੀ ਉਹਨਾਂ ਨੇ ਕਹਿਣ ਦਾ ਮਤਲਬ ਵੀ 골ਡ ਦਾ ਕੋਈ ਉਹਨਾਂ ਨੇ ਮੰਗਿਆ ਹੋਣਾ ਵੀ ਉਹ ਬਾਹਰ ਗਲੀ 'ਚ ਖੜ ਕੇ ਮੰਗਦੇ ਨੇ ਵੀ ਤੁਸੀਂ ਤੁਹਾਡਾ ਹਿਸਾਬ ਕਰੋ ਵੀ 골ਡ ਸਾਨੂੰ ਦੋ ਵੀ ਅਸੀਂ ਆਪਣੇ ਬੱਚੇ ਦਾ ਫਿਊਚਰ ਦੇਖਣਾ ਜੀ ਵੀ ਅਸੀਂ ਚਾਹ ਨੂੰ ਵੇਚੀਏ ਹਨਾ ਚਾਹ ਜਾਵੇ ਉਹਨੂੰ ਕੋਈ ਗਿਰਵੀ ਰੱਖੇ ਜੋ ਵੀ ਲਾ ਲਓ ਤੇ ਅਸੀਂ ਆਪਣੇ ਬੱਚੇ ਦਾ ਅੱਗੇ ਫਿਊਚਰ ਵਧਾਣਾ ਤੇ ਇਹ ਚੱਕਰ ਦੇ ਵਿੱਚ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਭਾਈ ਓਏ ਸਮੋ ਗੱਲ ਕੀ ਹੋਈ ਹੈ ਭਾਈ ਹਾਂ ਮਰਾਣਾ ਇਹਨਾਂ ਦੀ ਆਪਸ ਚ ਲੜਾਈ ਹੋਈ ਤੇ ਉਹਨਾਂ ਨੇ ਇੱਕ ਵਾਰੀ ਪਿੰਡ ਵਾਲੇ ਨੇ ਵੀ ਇਹਨਾਂ ਨੂੰ ਵਾਪਸ ਇੱਕ ਵਾਰੀ ਘਰੇ ਬਾੜਦਾ ਤੇ ਉਸ ਦਿਵਾਰ ਮੈਨੂੰ ਪਤਾ ਨਹੀਂ ਵੀ ਉਹ ਚਾਕੂ ਲੈ ਕੇ ਆਏ ਤੇ ਇਹਦੀ ਭਰਾ ਤੇ ਇਹਦੀ ਭਰਜਾਈ ਇੱਕ ਦੇ ਹੱਥੇ ਪਤਾ ਨਹੀਂ ਡੰਡਾ ਦੀ ਭਾਈ ਜੱਗ ਕਿਰਚ ਸੀ ਕੁਝ ਵੀ ਮੈਨੂੰ ਨਹੀਂ ਪਾ ਇਹਦੇ ਬੰਦੇ ਚਾਹੋ ਚਾਕੂ ਮਾਰਦਾ ਦਿਖ ਰਹੀ ਨੂੰ ਪੁੱਤਰ ਵੀ ਕੁਝ ਵੀ ਮਾਰਦਾ ਮੈਨੂੰ ਨਹੀਂ ਪਤਾ ਵੀਡੀਓ ਸਾਰੀ ਜਿਹੜਾ ਉਹ ਉਹਦਾ ਉਹਦਾ ਜੇਟ ਸੀਗਾ ਦੇ ਸਿਸਟਰ ਦਾ ਵੀ ਜਣਗੇ ਉਹਦਾ ਭਰਾ ਸੀਗਾ ਤੇ ਭਰਾ ਤੇ ਭਰਜਾਈ ਤੇ ਉਹਦੀ ਮਾਂ ਵੀ ਵਿੱਚੇ ਸੀਗੀ ਤੇ ਜਿਨ੍ਹਾਂ ਨੇ ਹੁਣ ਕੱਲ ਇੱਥੇ ਬਿਆਨ ਦਿੱਤੇਗੇ ਵੀ ਉਹਰੇ 500 ਜਣੇ ਨਾਮ ਲਗਾਏ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੇ ਮੇਨ ਮੇਨ ਤੁਸੀਂ ਉਹਨਾਂ ਦੇ ਨਾਮ ਲਿਖਾਓ ਵੀ ਜਿਵੇਂ ਭਰਾ ਤੇ ਭਰਜਾਈ ਹੋਗੇ ਤੇ ਇੱਕ ਉਹਦੀ ਮਾਂ ਹੋਗੀ ਉਹਰੇ ਉਹਦੀ ਬਲਡਿੰਗ ਸੀ ਮੁੰਡੇ ਦੀ ਤੇ 70000 ਤੇ ਇੱਕ ਚਾਚਾ ਹੋ ਗਿਆ ਇੱਕ ਉਹਦੀ ਚਾਚੀ ਹੋ ਗਈ ਤੇ ਇੱਕ ਉਹ ਬੇਟਾ ਸੀ ਆਰਾਮ ਨਾਲ ਬੈਠਾ ਕਿਨੇ ਸਾਲ ਦਾ ਹੈ ਬੇਟਾ 7 ਸਾਲ ਦਾ ਉਹਨੂੰ ਫਿਰਨੇ ਸਾਲ ਦਾ ਹੀ ਬੇਟਾ ਇਹਨਾਂ ਦਾ ਬੇਟਾ ਕਿ ਮੇਰੇ 7-8 ਸਾਲ ਦਾ ਹੋਊਗਾ ਯਾਰ ਮੈਨੂੰ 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 10 ਸਾਲ ਦੇ ਨੇੜੇ ਹੋਗਾ 9 ਸਾਲ ਪਹਿਲਾਂ ਵੀ ਤੰਗ ਕਰਦੇ ਪਹਿਲਾਂ ਅਸੀਂ ਕਿੰਨੀ ਵਾਰ ਮੈਂ ਆਇਆ ਇਹਨਾਂ ਦੇ ਲੜਾਈ ਲੜਾਈ ਛਡਾਉਣ ਬਾਬੇ ਪਹਿਲਾਂ ਫੈਸਲਾ ਵੀ ਹੋਇਆ ਇਹਨਾਂ ਦਾ ਓਰੇ ਅਸੀਂ ਖੰਨੇ ਵਿਖੇ ਲਗਰ ਆਇਆ ਸ਼ੇਰਸਨ ਬਾਲਾ ਘਰੇ ਤੋਂ ਸਮਰਾਲਾ ਰਹਿਣੋਂ ਬੜੇ ਰਾਏ ਉਹਨਾਂ ਨੇ ਵੀ ਫੈਸਲਾ ਕਰਾਇਆ ਇਹਨਾਂ ਦਾ ਤੇ ਉਹਦੇ ਨਾਲ ਚਲੋ ਸੁਗੀ ਬਸਣ ਲੱਗ ਗਈ ਫਿਰ ਇੱਥੇ ਫਿਰ ਉਹਦੋਂ ਬਾਅਦ ਫਿਰ ਹੋਇਆ ਫਿਰ ਮੈਂ ਆਪਣੇ ਯਾਰ ਦੋਸਤ ਲੈ ਕੇ ਵੀ ਚਲੋ ਅਸੀਂ ਕਿ ਬੈਠ ਕੇ ਥਾਣੇ ਜੇ ਵੀ ਇੱਥੇ ਫੈਸਲਾ ਕਰਾ ਦੀ ਤੇ ਫੈਸਲਾ ਹੋਇਆ ਚਲੋ ਫਿਰ ਬਸਨ ਲੱਗ ਗਿਆ ਸੀ ਮੈਨੂੰ 2 ਸਾਲ ਬੁਲਾਇਆ ਨਹੀਂ ਆਪਣੀ ਸਿਸਟਰ ਨੂੰ ਜੀ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੈਨੂੰ ਫੋਨ ਨਹੀਂ ਕੀਤਾ ਮੈਨੂੰ ਫੋਨ ਵੀ ਉਧਰ ਪ੍ਰਧਾਨ ਦਾ ਹੁੰਦਾ ਮਿਲਣ ਦਾ ਵੀ ਐਦਾ ਕਰਕੇ ਵੀ ਤੇਰੀ ਭੈਣ ਦੇ ਚਾਕੂ ਮਾਰਦਾ ਕਿਨੇ ਵੇਪਦਾ ਚੱਲੇ ਮੈਨੂੰ ਅਹੀ 11:30 11:30 11:30 ਐਵੇਂ ਕੋਈ ਟਾਈਮ ਸੀ ਮੇਰੀ ਕਰ ਵੀ ਜਾਂਦੀ ਹੋਗੀ ਹਾਂ ਜੀ ਇਹ ਮੇਰੀ ਕਰ ਵੀ ਜਾਂਦੀ ਹੋਗੀ ਅਸੀਂ ਕਹਿੰਦੇ ਵੀ ਸਾਡੇ ਨਾਲ ਇਨਸਾਫ ਹੋਵੇ ਕਿਉਂਕਿ ਮੇਰੀ ਭੈਣ ਗਈ ਹੈ ਨਾ ਵੀ ਇਹਨਾਂ ਦਾ ਵੀ ਜਿਵੇਂ ਹੁਣ ਇਹਨਾਂ ਦੇ ਦੇਦੇ ਪ੍ਰਧਾਨ ਦੇ ਪਰਜਾਈ ਦਾ ਤੇ ਜਿਹਨਾਂ ਦਾ ਮੇਨ ਹੱਤ ਆ ਇੱਕ ਇਹਦੀ ਮਾਂ ਦਾ ਨਾਮ ਕੀ ਨਾਮ ਨੇ ਮੈਨੂੰ ਪਤਾ ਨਹੀਂ ਉਹ ਲੋ ਜਿਹੇ ਮੈਂ ਜੇਡਰ ਕੀ ਨਾਮ ਪਰ ਉਹ ਵੈਸੇ ਉਹ ਰਾਨਾ ਕਹਿੰਦੇ ਨੇ ਜੀ ਉਹ ਤਾਂ ਕੈਰਸਟ ਪਈ ਹੈ ਜੇ ਕਿਸੇ ਦੀ ਉਹਦੇ ਉਹਦੇ ਜਿਵਾਏ ਉਹਦੇ ਜੇੜ ਦੀ ਪਈ ਆ ਤੇ ਉਹਦੀ ਮਾਂ ਕੱਲ ਗਈ ਬੈਠੇ ਦੀ ਗਈ ਤੇ ਉਹਨੂੰ ਉਹ ਦਾ ਬੇਟਾ ਕਹਿ ਰਿਹਾ ਦੀ ਵਿੱਕੀ ਤੇ ਸਾਡਾ ਪਰੋਣਾ ਤੇ ਉਹਨੂੰ ਕਹਿੰਦਾ ਵੀ ਤੁਸੀਂ ਇਹਨੂੰ ਛੱਡ ਦੇਵੀਂ ਗਊ ਹੱਥੇ ਆ ਜਾਓਗੇ ਹੁਣ ਵੀ ਮੈਨੂੰ ਫੋਨ ਆਇਆ ਦੀ ਆ ਹੱਤ ਬੰਨ ਕੇ ਕਹਿੰਦਾ ਦੀ ਉਹ ਪਰੋਣਾ ਦੇ ਵੀ ਜਗਤ ਹੋਊਗਾ ਸਾਨੂੰ ਸ਼ੱਕ ਹੈ ਜੀ ਵੀ ਸਾਡਾ ਸ਼ੱਕ ਦੂਰ ਕੀਤਾ ਜਾਵੇ ਵੀ ਸਾਨੂੰ ਇਨਸਾਫ ਚਾਹੀਦਾ ਵੀ ਇਹਨਾਂ ਦੇ ਚਾਰਾਂ ਦੇ ਬੰਦੇ ਕਾਰਵਾਈ ਕੀਤੀ ਜਾਵੇ ਜੇ ਕੋਈ ਹੋਰ ਵਿੱਚ ਹੈਗਾ ਤਾਂ ਉਹਨਾਂ ਤੇ ਵੀ ਕਾਰਵਾਈ ਹੋਵੇ ਸੰਸਕਾਰ ਕਿਸੇ ਕਹਿੰਦੀ ਹੈ ਸੰਸਕਾਰ ਵੀ ਉਹ ਕਹਿੰਦੇ ਵੀ ਵੀ ਹੁਣ ਇਹ ਤਾਂ ਸ਼ਤਾਵ ਹੀ ਭਾਈ ਸ਼ੱਕ ਦਾ ਪਤਾ ਲੱਗਦਾ ਵੀ ਅਗਲਾ ਕਹਿੰਦੇ ਵੀ ਸੰਸਕਾਰ ਵੀ ਤੁਸੀਂ ਖੰਨੇ ਕਰਨਾ ਵੀ ਕੁੜੀ ਵਿਆਹੀ ਹੋਈ ਹੈ ਵੀ ਵਿਆਹੀ ਹੋਈ ਦਾ ਤੁਸੀਂ ਹੁਣ ਆਪਣੇ ਪਿੰਡ ਦੀ ਮਿੱਟੀ 'ਚ ਕਰੋ ਨਾ ਬਿਲਕੁਲ